ਜੀ ਸਰ।
ਅੱਜ ਇੰਟਰਨੈਸ਼ਨਲ ਯੋਗਾ ਦਿਵਸ ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਮੈਂ ਸੀਐਮ ਸਾਹਿਬ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਹਾਂ ਕਿ ਉਹਨਾਂ ਨੇ ਹਰ ਘਰ ਦੇ ਵਿੱਚ, ਹਰ ਗਲੀ ਨੁੱਕੜ ਦੇ ਵਿੱਚ ਯੋਗਾ ਦੇ ਜਿਹੜਾ ਇਹ ਮੁਹਿੰਮ ਚਲਾਈ ਹੈ, ਉਹ ਬਹੁਤ ਹੀ ਸਕਸੈਸਫੁਲੀ ਰਨ ਕਰ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ, ਜਿਹੜੇ ਅੱਜ ਇਸ ਇਵੈਂਟ ਤੇ ਆਏ ਆ, ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਪ੍ਰੋਗਰਾਮ ਵਿੱਚ ਆ ਕੇ ਸਹਿਯੋਗ ਦੇ ਕੇ ਯੋਗਾ ਦਾ ਇੱਕ ਮੈਸੇਜ ਜਿਹੜਾ ਪੂਰੇ ਪਠਾਨਕੋਟ ਨੂੰ, ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਦਿੱਤਾ ਹੈ, ਉਹਦੇ ਲਈ ਬਹੁਤ ਹੀ, ਬਹੁਤ ਹੀ ਮੈਂ ਸ਼ਲਾਘਾ ਕਰਦਾ ਹਾਂ। ਮੈਂ ਇਸ ਦੇ ਨਾਲ ਇਹੀ ਕਹਿਣਾ ਚਾਹੁੰਦਾ ਹਾਂ ਕਿ ਯੋਗਾ ਇੱਕ ਜਰਨੀ ਆ। ਅਸੀਂ ਹਰ ਦਿਨ ਯੋਗਾ ਸਿੱਖਦੇ ਹਾਂ। ਅਸੀਂ ਹਰ ਦਿਨ ਯੋਗਾ ਕਰੀਏ ਤਾਂ ਆਪਣੇ ਘਰ ਤੋਂ ਇਹਨਾਂ ਬਿਮਾਰੀਆਂ ਨੂੰ ਦੂਰ ਭਜਾਈਏ, ਕਿਉਂਕਿ ਸਾਡੀ ਇੱਕੋ ਹੀ ਜ਼ਿੰਮੇਵਾਰੀ ਆ ਕਿ ਆਪਣੇ ਸਰੀਰ ਨੂੰ ਹੋਰ ਹੀ ਤੰਦਰੁਸਤ ਬਣਾਉਣਾ। ਜਿੰਨਾ ਅਸੀਂ ਤੰਦਰੁਸਤ ਬਣਾਵਾਂਗੇ ਤਾਂ ਅਸੀਂ ਆਪਣੇ ਪੰਜਾਬ ਨੂੰ, ਆਪਣੇ ਸੂਬੇ ਨੂੰ ਹੋਰ ਕਾਮਯਾਬ ਬਣਾਵਾਂਗੇ। ਇਹੀ ਮੇਰੀ ਸਾਰਿਆਂ ਨੂੰ ਬੇਨਤੀ ਆ। ਤਾਂ ਇਸ ਲਈ ਮੈਂ ਇਹੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਦਿਨ ਕੁਝ ਸਮਾਂ ਯੋਗਾ ਲਈ ਜ਼ਰੂਰ ਕੱਢੋ। ਮਾਣਯੋਗ ਸੀਐਮ ਸਾਹਿਬ ਨੇ ਹਰ ਤੁਹਾਡੇ ਨੇੜੇ ਹਰ ਘਰ ਦੇ ਵਿੱਚ ਯੋਗੇ ਦੀ ਫੈਸਿਲਿਟੀ ਅਵੇਲੇਬਲ ਕਰਾਈ ਹੈ, ਉਸ ਨੂੰ ਯੂਜ਼ ਕਰੋ। ਟ੍ਰੇਨਰਸ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਮੌਜੂਦ ਹਨ। ਇਸ ਪੂਰਾ ਸੀਐਮ ਯੋਗਸ਼ਾਲਾ ਦਾ ਪੂਰਾ ਪੂਰਾ ਫਾਇਦਾ ਉਠਾਓ। ਬਹੁਤ ਹੀ ਧੰਨਵਾਦ। ਜੈ ਹਿੰਦ।